ਹੋ ਹੋ ਹੋ, ਐਡੀ ਲੁੱਚੀ ਤਸਵੀਰ! ਹੋ ਬਾਪੂ, ਹਾਂ।
ਲੁੱਚੀ ਹੈ? ਆ ਮੈਂ ਮੈਂ- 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 ਮੈਨੂੰ ਨਹੀਂ ਪਤਾ, ਬ- ਬ- ਮੈਂ ਸ਼ਰੀਫ ਹਾਂ।
ਹੋ ਮੈਂ ਤਾਂ ਤੈਨੂੰ ਸ਼ਰੀਫ ਸਮਝਦਾ ਸੀ ਓਏ। ਘਰੇ ਧੀ ਦਾ ਵਿਆਹ ਰੱਖਿਆ, ਤੂੰ ਇਹੋ ਜਿਹੀਆਂ ਤਸਵੀਰਾਂ ਜੇਬ 'ਚ ਪਾ ਕੇ ਤੁਰਿਆ ਫਿਰਦਾ।
ਮੈਂ- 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 ਮੈਨੂੰ ਨਹੀਂ ਪਤਾ, ਮੈਨੂੰ ਨਹੀਂ ਪਤਾ ਕਿੱਥੋਂ ਆਈ ਹੈ।
ਹਾਂ। ਓ ਵੱਡੀ ਬੇਬੇ।
ਉਹ ਖੜ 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 ਅਬੇ ਮੈਂ ਕਿ ਖੜ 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 ਮੈਂ- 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 ਮੈਨੂੰ ਨਹੀਂ ਪਤਾ ਇਹ ਤਸਵੀਰ ਮੇਰੀ ਜੇਬ 'ਚ ਕਦੋਂ ਆਈ ਹੈ, ਕਿਹਨੇ ਪਾਈ ਹੈ, ਮੈਨੂੰ ਨਹੀਂ ਪਤਾ। ਤੇਰੀ ਸੌ, ਮੇਰੀ ਸੁਣ ਗੱਲ, ਮੈਂ ਤੈਨੂੰ ਬੜੀ ਸੋਹਣੀ ਜੀ ਘੋੜੀ ਲੈ ਕੇ ਦਊਂਗਾ, ਬੇਬੇ ਨੂੰ ਨਾ ਤੁਸੀਂ ਨਾ।
ਬਾਪੂ, ਮੈਨੂੰ ਘੋੜੀ ਘੋੜੀ ਨਹੀਂ ਚਾਹੀਦੀ, ਮੈਂ ਤਾਂ ਨਾ ਘੋੜੀ ਚੜਨਾ,
ਹਾਂ। ਕੀ ਚੜਨਾ ਹੈ?
ਘੋੜੀ ਚੜਨਾ ਬਾਪੂ। ਉਹ ਜਿਹੜੀ ਕੀਮ ਦੀ ਭਾਣਜੀ ਨੀ ਸੀਬੋ, ਉਹਦੇ ਨਾਲ ਵਿਆਹ ਕਰਾਉਣਾ ਮੈਂ।
ਤੇਰੀ ਅਸੀਂ ਤੇ ਅਸੀਂ ਓਏ।
ਉਹ ਬੇਬੇ,
ਆ ਮੈਂ ਕਹਿੰਦਾ ਹੈ ਕਿ ਖੜ ਖੜ, ਮੈਂ ਮੈਂ ਤਾਂ ਸਮਝਿਆ ਸੀ ਤੇਰੀ ਮਾਂ ਨੇ ਸਿਰਫ ਮਿਰਜ਼ਾ ਹੀ ਜੰਮਿਆ ਹੈ, ਪਰ ਤੂੰ ਤਾਂ ਬੜਾ ਲੁੱਚਾ ਮਿਰਜ਼ਾ ਓਏ। ਹੈਂ, ਮੈਂ ਮੈਂ ਮੇਰੇ ਤੇ ਬੇਬੇ ਨਾ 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 ਆ, ਕੋਈ ਗੱਲ ਨਹੀਂ, ਕੋਈ ਗੱਲ ਨਹੀਂ, ਕੋਈ ਗੱਲ ਨਹੀਂ।
ਬਾਪੂ ਤੇਰੇ ਤੇ ਗਿਆ ਮੈਂ। ਆ ਬੇਬੇ,
ਹਾਂ ਹਾਂ
ਕੀ ਗੱਲ ਪੁੱਤ?
ਉਹ ਬਾਪੂ ਨਾ ਮੇਰੇ ਵਿਆਹ ਦੀ ਗੱਲ ਮੇਰੇ ਨਾਲ ਹੀ ਕਰੀ ਜਾਂਦਾ।
ਹਾਂ
ਨੀ ਮੈਂ ਸਦਕੇ ਜਾਵਾਂ, ਪਹਿਲੀ ਵਾਰੀ ਤੇਰੇ ਪਿਓ ਨੇ ਚੱਜ ਦੀ ਗੱਲ ਕੀਤੀ। ਪੁੱਤ, ਵਿਆਹ ਤਾਂ ਤੇਰਾ ਕਰਨਾ ਹੀ ਪਊ, ਹੋਰ ਤੇਥੋਂ ਕੰਧਾਂ ਚੱਕਰਾਂ ਮਰਵਾਉਣੀ ਹੈ।
ਹਾਂ ਬੇਬੇ, ਸੰਗ ਆਉਣ ਡਈ ਹੈ ਨਾ।
ਹਾਂ, ਆ ਤਾਂ ਭਾਈ ਤੂੰ ਬਾਹਲੀ ਚੰਗੀ ਗੱਲ ਕੀਤੀ, ਜਿਉਂਦਾ ਰਹਿ ਸ਼ੇਰ ਬੱਬਰ
ਚੰਗਾ ਬਾਪੂ।
ਠੀਕ ਹੈ ਜੀ, ਠੀਕ ਹੈ ਜੀ।
ਮੇਰਾ।
ਹਾਂ
ਵੇ ਕਿੱਕਰਾ, ਉੱਠ ਜਾ, ਤੇ ਚਾਰ ਬੰਦੇ ਚੱਕਣ ਆਉਣਗੇ
ਆ ਤੁਸੀਂ ਕੀ ਲਾਲੋ ਲਾਲ ਹੋਈ ਜਾਂਦੇ ਹੋ?
ਹੈ ਹੈ ਇਹ ਤਾਂ ਤੇਰੀ ਲਾਲੀ ਮੇਰੇ ਤੇ ਚੜੀ ਹੈ।
ਫੇਰ ਉੱਠੋਗੇ।